ਦਲਜੀਤ ਸਿੰਘ ਜੀ, ਖਬਰ ਬਰਤਾਨੀਆ ਤੋਂ ਹੈ, ਜਿੱਥੇ ਇੱਕ ਸਿੱਖ ਲੜਕੀ ਦੇ ਨਾਲ ਨਸਲੀ ਅਤੇ ਜਿਨਸੀ ਹਮਲਾ ਅਤੇ ਬੇਰਹਿਮੀ ਨਾਲ ਉਸ ਦੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਜਾਣਨਾ ਚਾਹਾਂਗੇ ਕਿ ਜੋ ਉਸ ਕੁੜੀ ਦੇ ਨਾਲ ਹੋਇਆ, ਉਹ ਉਸ ਦੇ ਨਾਲ ਇੱਕ ਇੰਡੀਵਿਜੂਅਲੀ ਹੋਇਆ ਜਾਂ ਇਹ ਪੂਰਾ ਕਹਿ ਲਓ ਕਿ ਜੋ ਹੁਣ ਇੱਕ ਮਾਹੌਲ ਬਣ ਗਿਆ ਕਿ ਨਸਲੀ ਹਮਲਿਆਂ ਦਾ ਦੂਜੇ ਦੇਸ਼ਾਂ ਦੇ ਵਿੱਚ ਵੀ, ਉਸ ਦੀ ਸ਼ਿਕਾਰ ਇਹ ਸਿੱਖ ਬੱਚੀ ਹੋਈ ਹੈ। ਇਸ ਪਿੱਛੇ ਦੀ ਕੀ ਸੱਚਾਈ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਜੀ ਬਿਲਕੁਲ, ਇਹ 100% ਨਸਲੀ ਹਮਲਾ ਹੈ, ਵਿਤਕਰਾ ਹੈ, ਰੇਸਿਸਟ ਅਟੈਕ ਜਿਹੜਾ ਹੈ ਉਹ ਲੜਕੀ ਦੇ ਉੱਤੇ ਹੋਇਆ, ਉਹਦਾ ਬਲਾਤਕਾਰ ਹੋਇਆ, ਉਸ ਤੋਂ ਬਾਅਦ ਉਹਦੀ ਕੁੱਟਮਾਰ ਕੀਤੀ ਗਈ ਹੈ ਤੇ ਉਹਨੂੰ ਕਿਹਾ ਗਿਆ ਕਿ ਤੂੰ ਇਸ ਕੰਟਰੀ ਤੋਂ ਬਿਲੋਂਗ ਨਹੀਂ ਕਰਦੀ, ਤੈਨੂੰ ਇੱਥੇ ਨਹੀਂ ਹੋਣਾ ਚਾਹੀਦਾ। ਸੋ ਇਹ ਜਿਹੜੇ ਸ਼ਬਦ ਕਹੇ ਗਏ, ਉਸ ਲੜਕੀ ਨੂੰ ਕੁੱਟਮਾਰ ਕੀਤੀ ਗਈ, ਦੋ ਜਿਹੜੇ ਵਾਈਟ ਯਾਨੀ ਕਿ ਗੋਰੇ ਜਿਹੜੇ ਸੀਗੇ ਉਹਨਾਂ ਵੱਲੋਂ ਇਹ ਕੰਮ ਕੀਤਾ ਗਿਆ ਤੇ ਜਿਹਦੇ ਨਾਲ ਪੂਰੀ ਕਮਿਊਨਿਟੀ, ਇੰਗਲੈਂਡ ਦੇ ਵਿੱਚ ਵਸਣ ਵਾਲੀ ਜਿਹੜੀ ਸਿੱਖ ਕਮਿਊਨਿਟੀ ਹੈ, ਉਹ ਸ਼ੌਕ ਹੈ ਇਸ ਵੇਲੇ। ਇਹ ਜਿਹੜਾ ਇਲਾਕਾ ਨਾ ਜਿੱਥੇ ਅਸੀਂ ਰਹਿੰਦੇ ਹਾਂ, ਇਹ ਬਹੁਤਾ ਦੂਰ ਨਹੀਂ ਹੈ, ਓਲਡਬਰੀ ਸਾਡੇ ਬਿਲਕੁਲ 10-15 ਮਾਈਲ ਦੀ ਜਿਹੜੀ ਕਹਿ ਲਈਏ ਦੂਰੀ ਦੇ ਉੱਤੇ ਪੈਂਦਾ ਇਲਾਕਾ ਜਿੱਥੇ ਇਹ ਘਟਨਾ ਵਾਪਰੀ ਹੈ। ਮੰਗਲਵਾਰ ਦੀ ਘਟਨਾ ਹੈ, ਸਵੇਰੇ 8 ਤੋਂ 8:30 ਵਜੇ ਦੇ ਵਿੱਚ ਇਹ ਘਟਨਾ ਜਿਹੜੀ ਹੈ ਉਹ ਵਾਪਰਦੀ ਹੈ, ਜਿੱਥੇ ਇਹ ਰੇਸਿਸਟ ਅਟੈਕ ਮੰਨਿਆ ਜਾ ਰਿਹਾ। ਤੁਸੀਂ ਦੇਖੋ, ਇੱਕ ਪਾਸੇ ਟੌਮੀ ਰੋਬਿਨਸਨ ਜਿਹਨੇ ਐਲਾਨ ਕੀਤਾ ਹੋਇਆ ਕਿ 13 ਸਤੰਬਰ ਵਾਲੇ ਦਿਨ ਇੰਗਲੈਂਡ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵੱਡਾ ਪ੍ਰੋਟੈਸਟ ਪ੍ਰਵਾਸੀਆਂ ਦੇ ਖਿਲਾਫ ਕੱਢਿਆ ਜਾ ਰਿਹਾ। ਉਹਨੇ ਕਿਹਾ ਕਿ ਇਹ ਸਭ ਤੋਂ ਵੱਡਾ ਪ੍ਰੋਟੈਸਟ ਹੋਏਗਾ। ਮਤਲਬ ਕਿ ਇੱਕ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਨਾ ਹੁਣ ਵੈਸਟ ਦੇ ਵਿੱਚ। ਤੁਸੀਂ ਆਸਟ੍ਰੇਲੀਆ ਦੀ ਵੀ ਘਟਨਾ ਸੁਣੀ ਹੋਣੀ, ਉੱਥੇ ਵੱਡਾ ਪ੍ਰੋਟੈਸਟ ਹੋਇਆ ਜਿਹਦੇ ਵਿੱਚ ਹਿੰਸਕ ਘਟਨਾਵਾਂ ਵੀ ਹੋਈਆਂ, ਲੋਕ ਜ਼ਖਮੀ ਵੀ ਹੋਏ। ਅਮਰੀਕਾ, ਕੈਨੇਡਾ ਹੋ ਗਿਆ, ਉਸ ਤੋਂ ਬਾਅਦ ਹੁਣ ਇੰਗਲੈਂਡ ਦੀ ਗੱਲ ਕਰ ਲਈਏ ਜਾਂ ਯੂਰਪ ਦੇ ਵਿੱਚ ਵੀ ਸਾਡੇ ਨੌਜਵਾਨਾਂ ਨੂੰ ਜਿਹੜਾ ਕੁੱਟਿਆ ਮਾਰਿਆ ਵੀ ਜਾ ਰਿਹਾ, ਇਦਾਂ ਦੀਆਂ ਘਟਨਾਵਾਂ ਆ ਰਹੀਆਂ। ਸੋ ਇਹ ਉਹਦਾ ਹੀ ਹਿੱਸਾ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਤੁਹਾਡੇ ਖਿਲਾਫ ਨਹੀਂ ਆ। ਟੌਮੀ ਰੋਬਿਨਸਨ ਦਾ ਇਹ ਬਿਆਨ ਜਿਹੜਾ ਹੈ ਉਹ ਕਾਫੀ ਵਾਰ ਉਹਨੇ ਦਿੱਤਾ ਹੈ ਕਿ ਅਸੀਂ ਸਿੱਖ ਕਮਿਊਨਿਟੀ ਦੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਜੇ ਤੁਸੀਂ ਸਿੱਖ ਕਮਿਊਨਿਟੀ ਦੀ ਰਿਸਪੈਕਟ ਕਰਦੇ ਹੋ ਤੇ ਦੂਜਿਆਂ ਦੀਆਂ ਲੜਕੀਆਂ ਦੇ ਨਾਲ ਇਸ ਤਰ੍ਹਾਂ ਹੋਵੇ, ਸਿੱਖਾਂ ਦੀਆਂ ਨਾਲ ਨਾ ਹੋਵੇ। ਮਤਲਬ ਇਹ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹੁਣ ਜੇ ਇਹ ਕਿਹਾ ਜਾ ਰਿਹਾ ਵੀ ਤੁਸੀਂ ਇੱਥੋਂ ਬਿਲੋਂਗ ਨਹੀਂ ਕਰਦੇ, ਤੁਸੀਂ ਜਿਹੜਾ ਆਪਣੇ ਇਸ ਕੰਟਰੀ ਦੇ ਵਿੱਚ ਨਹੀਂ ਹੋਣੇ ਚਾਹੀਦੇ, ਤੇ ਸਾਡਾ ਸਵਾਲ ਤੇ ਇਹਨਾਂ ਨੂੰ ਇਹ ਬਣ ਜਾਂਦਾ, ਇਹ ਗੋਰਿਆਂ ਨੂੰ ਇਹ ਬਣਦਾ ਕਿ ਭਾਈ ਤੁਸੀਂ ਉੱਥੇ ਕੀ ਲੈਣ ਗਏ ਸੀ ਸਾਡੀ ਕੰਟਰੀ ਦੇ ਵਿੱਚ? ਤੁਸੀਂ ਤਾਂ ਸਾਡਾ ਐਮਪਾਇਰ ਜਿਹੜਾ ਹੈਗਾ ਉਹ ਸਾਡਾ ਸਾਰਾ ਹੀ ਡਿਸਟਰੋਏ ਕਰਕੇ ਰੱਖ ਦਿੱਤਾ। ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਰਾਜ ਦੀ ਗੱਲ ਕਰੀਏ, ਉਸ 50 ਸਾਲ ਦੇ ਕਾਰਜਕਾਲ ਦੀ ਗੱਲ ਕਰੀਏ, ਤਾਂ ਉਹਨੂੰ ਡਿਸਟਰੋਏ ਕੀਤਾ ਗਿਆ ਅੰਗਰੇਜ਼ਾਂ ਨੇ, ਮਤਲਬ ਸਿੱਧੇ ਤੌਰ ਤੇ ਆਪਾਂ ਇਹ ਗੱਲ ਕਰਦੇ ਹਾਂ। ਤੇ ਉਸ ਤੋਂ ਬਾਅਦ ਸਾਡਾ ਮਹਾਰਾਜਾ ਜਿਹੜਾ ਸੀਗਾ, ਮਹਾਰਾਜਾ ਦਲੀਪ ਸਿੰਘ, ਉਹਨੂੰ 7-8 ਸਾਲ ਦੀ ਉਮਰ ਦੇ ਵਿੱਚ ਕਿਡਨੈਪ ਕਰਕੇ ਤੁਸੀਂ ਇੱਥੇ ਲੈ ਆਏ ਹੋ। ਸਾਡਾ ਜਿੰਨਾ ਸਾਡਾ ਸਰਮਾਇਆ ਸੀ, ਇੱਥੋਂ ਤੱਕ ਕਿ ਮਹਾਰਾਜੇ ਦੀ ਇੱਕ ਉਹ ਸਿੰਘਾਸਣ ਜਿਹਨੂੰ ਕਹਿੰਦੇ ਹੁੰਦੇ ਆ, ਪੋਸ਼ਾਕਾਂ ਜਾਂ ਹੋਰ ਬੇਸ਼ਕੀਮਤੀ ਕੋਹੇਨੂਰ ਹੀਰੇ ਤੱਕ ਤਾਂ ਤੁਸੀਂ ਸਾਡੇ ਲੁੱਟ ਕੇ ਲੈ ਆਏ ਹੋ। ਫਿਰ ਤੁਸੀਂ ਉੱਥੋਂ ਬਿਲੋਂਗ ਨਹੀਂ ਸੀ ਕਰਦੇ ਤੇ ਅੱਜ ਤੁਸੀਂ ਸਾਨੂੰ ਇਹ ਗੱਲਾਂ ਕਹਿ ਰਹੇ ਹੋ ਕਿ ਤੁਸੀਂ ਇੱਥੋਂ ਬਿਲੋਂਗ ਨਹੀਂ ਕਰਦੇ। ਤੁਸੀਂ ਦੁਨੀਆ ਦੇ ਵਿੱਚ ਜਾ ਕੇ ਵੱਖ-ਵੱਖ ਦੇਸ਼ਾਂ ਨੂੰ ਆਪਣੀਆਂ ਕਲੋਨੀਆਂ ਬਣਾਇਆ, ਜਿੱਥੇ ਲੋਕਾਂ ਨੂੰ ਗੁਲਾਮ ਕੀਤਾ, ਉਹਨਾਂ ਦਾ ਜੀਵਨ ਪੱਧਰ ਜਿਹੜਾ ਹੈਗਾ ਉਹ ਖਤਮ ਕੀਤਾ, ਖਰਾਬ ਕੀਤਾ। ਅੱਜ ਉਹ ਟੁੱਟੇ ਹੋਏ ਲੋਕ, ਉਹ ਹਾਰੇ ਹੋਏ ਲੋਕ ਜਦੋਂ ਕੋਈ ਥਾਂ ਟਿਕਾਣਾ ਲੱਭਣ ਲਈ ਅੱਜ ਤੁਹਾਡੇ ਮੁਲਕ 'ਚ ਆਏ ਆ ਤੇ ਤੁਹਾਨੂੰ ਇਹ ਲੱਗਣ ਲੱਗ ਪਿਆ ਕਿ ਭਾਈ ਇਹ ਸਾਡੇ ਤੇ ਹੁਣ ਭਾਰੀ ਪੈਂਦੇ ਜਾ ਰਹੇ ਆ।
ਸੋ ਇਹ ਤੁਹਾਡੇ ਬਜ਼ੁਰਗਾਂ ਦੀਆਂ ਕੀਤੀਆਂ ਹੀ ਗਲਤੀਆਂ ਨੇ ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਜੇ ਹੁਣ ਆਪਾਂ ਸਿੱਖ ਕਮਿਊਨਿਟੀ ਦੀ ਗੱਲ ਕਰੀਏ, ਤੁਸੀਂ ਇਹ ਕਹਿ ਦਿੱਤਾ ਭਈ ਤੁਸੀਂ ਇੱਥੋਂ ਬਿਲੋਂਗ ਨਹੀਂ ਕਰਦੇ, ਪਰ ਸਿੱਖਾਂ ਨੇ ਤੁਹਾਡੇ ਲਈ ਵਰਲਡ ਵਾਰ 1 ਦੇ ਵਿੱਚ, ਵਰਲਡ ਵਾਰ 2 ਦੇ ਵਿੱਚ ਤਕਰੀਬਨ 84,000 ਸਿੱਖਾਂ ਨੇ ਇੰਗਲੈਂਡ ਦੇ ਖਾਤਰ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ। ਸੋ 100 ਸਾਲ ਤੋਂ ਸਾਨੂੰ ਜ਼ਿਆਦਾ ਹੋ ਗਿਆ ਇਸ ਮੁਲਕ ਦੇ ਵਿੱਚ ਰਹਿੰਦਿਆਂ ਨੂੰ। ਅੱਜ ਇਹ ਕਹਿਣਾ ਕਿ ਤੁਸੀਂ ਇੱਥੋਂ ਬਿਲੋਂਗ ਨਹੀਂ ਕਰਦੇ ਤੇ ਤੁਹਾਡੇ ਨਾਲ ਅਸੀਂ ਰੇਪ ਵੀ ਕਰਾਂਗੇ, ਤੁਹਾਨੂੰ ਕੁੱਟਾਂ ਮਾਰਾਂਗੇ ਵੀ, ਸੋ ਇਹ ਇੱਕ ਅਹਿਸਾਨ ਫਰਾਮੋਸ਼ੀ ਵਾਲੀ ਗੱਲ ਹੈਗੀ ਆ, ਬਹੁਤ ਵੱਡੀ ਅਕਿਰਤ ਘਿਣਤਾ ਵਾਲੀ ਗੱਲ ਆ। ਸੋ ਇਹਦਾ ਜਵਾਬ ਜਿਹੜਾ ਹੈਗਾ ਨਾ, ਉਹ ਸਖਤ ਤਰੀਕੇ ਦੇ ਨਾਲ ਦੇਣਾ ਚਾਹੀਦਾ। ਅਸੀਂ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਵਾਇਲੈਂਸ ਨਹੀਂ ਹੋਣੀ ਚਾਹੀਦੀ, ਪਰ ਇਸ ਨੂੰ ਮਤਲਬ ਕਹਿ ਲਈਏ ਵੀ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਸ਼ੁਰੂਆਤ ਹੋਣ ਜਾ ਰਹੀ ਹੈ। ਮੈਂ ਤੁਹਾਨੂੰ ਇਹ ਦੱਸ ਦਵਾਂ ਅੱਜ ਕਿ ਵੈਸਟ ਦੇ ਵਿੱਚ, ਆਸਟ੍ਰੇਲੀਆ 'ਚ, ਯੂਰਪ ਦੇ ਵਿੱਚ ਇਹ ਸ਼ੁਰੂਆਤ ਹੋ ਚੁੱਕੀ ਹੈ। ਐਂਟੀ ਇਮੀਗ੍ਰੇਸ਼ਨ ਜਿਹੜੇ ਲੋਕ ਹੁੰਦੇ ਜਾ ਰਹੇ ਨੇ, ਸੋ ਇਹਦੀ ਸ਼ੁਰੂਆਤ ਹੋ ਚੁੱਕੀ ਹੈ। ਇਹਦੇ ਵਿੱਚ ਹੋਰ ਘਟਨਾਵਾਂ ਅਸੀਂ ਪਿਛਲੇ ਮਹੀਨੇ ਹੀ ਅਸੀਂ ਜ਼ਿਕਰ ਕਰਕੇ ਹਟੇ ਹਾਂ, ਇੱਕ ਵੀਡੀਓ ਬਣਾਈ ਸੀ ਆਪਾਂ ਜਿਹਦੇ ਵਿੱਚ ਜ਼ਿਕਰ ਕੀਤਾ ਸੀ ਕਿ ਇੰਗਲੈਂਡ ਦੇ ਵੁਲਵਰਹੈਂਪਟਨ ਸ਼ਹਿਰ ਦੇ ਵਿੱਚ ਦੋ ਸਿੱਖ ਟੈਕਸੀ ਡਰਾਈਵਰਾਂ ਦੇ ਉੱਤੇ ਹਮਲਾ ਹੋਇਆ। ਉਹ ਵੀ ਆਪਾਂ ਨਸਲੀ ਹਮਲਾ ਹੀ ਕਵਾਂਗੇ, ਕਿਉਂਕਿ ਉਹ ਵੀ ਇਹਨਾਂ ਵੱਲੋਂ ਹੀ ਕੀਤਾ ਗਿਆ ਸੀਗਾ। ਸੋ ਇਹ ਕਦੇ ਵੀ ਬਰਦਾਸ਼ਤਯੋਗ ਨਹੀਂ ਹੈਗਾ। ਉਹ ਇੰਗਲੈਂਡ ਅੱਜ ਗੱਲਾਂ ਸਾਨੂੰ ਕਰੇ, ਮਤਲਬ ਕਿ ਉਹ ਲੋਕ ਸਾਨੂੰ ਗੱਲਾਂ ਕਰਨ ਜਿਨ੍ਹਾਂ ਦਾ ਇੱਕ ਜਿਹੜਾ ਸੀਗਾ ਰੁਪਈਆ, ਉਹ ਤੁਹਾਡੇ 15 ਜਾਂ 13 ਪਾਉਂਡ ਬਣਦੇ ਹੁੰਦੇ ਸੀ। ਤੁਹਾਡਾ ਐਜੂਕੇਸ਼ਨ ਸਿਸਟਮ ਉਹਦੇ ਸਾਹਮਣੇ ਕੱਖ ਵੀ ਨਹੀਂ ਸੀ। ਅੱਜ ਜੇ ਸਾਡਾ ਰਾਜ ਗਿਆ ਤੇ ਉਹਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਇਹ ਲੋਕ ਜ਼ਿੰਮੇਵਾਰ ਨੇ। ਬੇਸ਼ੱਕ ਆਪਾਂ ਭਾਰਤ ਨੂੰ ਵੀ ਕਹਿੰਦੇ ਆ, ਪਰ ਇਹ ਇਹਨਾਂ ਦੀ ਵੀ ਬੜੀ ਵੱਡੀ ਮਿਲੀ ਭੁਗਤ ਹੈਗੀ ਆ ਸਾਡਾ ਰਾਜ ਡਿਸਟਰੋਏ ਕਰਨ ਦੇ ਵਿੱਚ। ਅੱਜ ਜੇ ਸਿੱਖ ਕਮਿਊਨਿਟੀ ਪੂਰੀ ਦੁਨੀਆ ਦੇ ਵਿੱਚ ਧੱਕੇ ਖਾ ਰਹੀ ਹੈ ਤੇ ਉਹ ਇਸ ਕਰਕੇ ਖਾ ਰਹੀ ਹੈ ਕਿ ਤੁਸੀਂ ਉਹਨਾਂ ਦਾ ਰਾਜ, ਉਹਨਾਂ ਦਾ ਜਿਹੜਾ ਇੱਕ ਐਮਪਾਇਰ ਸੀਗਾ, ਉਹਨੂੰ ਤੁਸੀਂ ਖਤਮ ਕਰ ਦਿੱਤਾ, ਉਹਨੂੰ ਖਤਮ ਕਰ ਦਿੱਤਾ ਤੁਸੀਂ ਚਾਲਾਂ ਚੱਲ ਚੱਲ ਕੇ। ਉਸ ਤੋਂ ਬਾਅਦ ਤੁਸੀਂ ਸਿੱਖਾਂ ਨੂੰ ਗੁਲਾਮ ਬਣਾ ਬਣਾ ਕੇ ਜਿਹੜਾ ਹੈਗਾ ਦੂਸਰੀਆਂ ਕੰਟਰੀਆਂ ਦੇ ਵਿੱਚ ਲੈ ਕੇ ਗਏ। ਧੱਕੇ ਦੇ ਨਾਲ ਤੁਸੀਂ ਬ੍ਰਿਟਿਸ਼ ਆਰਮੀ, ਜਿਹੜੀ ਦੂਸਰੀ ਆਰਮੀ ਜਿਹੜੀਆਂ ਹੁੰਦੀਆਂ ਨੇ, ਉਹਦੇ ਵਿੱਚ ਭਰਤੀ ਕੀਤਾ, ਆਪਣਾ ਲਾਹਾ ਲਿਆ ਜਦੋਂ ਤੁਹਾਨੂੰ ਚਾਹੀਦਾ ਸੀ। ਅਫਰੀਕਾ ਦੇ ਵਿੱਚ ਤੁਸੀਂ ਲੈ ਗਏ ਸਿੱਖਾਂ ਨੂੰ, ਉੱਥੇ ਜਾ ਕੇ ਜੀ ਟ੍ਰੇਨ ਦੀ ਪਟੜੀ ਵਿਛਾਉਣੀ ਹੈ, ਉਹ ਸਿੱਖ ਉੱਥੇ ਵਸੇ ਹੋਏ ਨੇ ਅੱਜ। ਹੈ ਜੀ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਕਿਤੇ ਕਿਤੇ ਦੀ ਗੱਲ ਕਰ ਲਓ, ਕਿਵੇਂ ਤੁਸੀਂ ਸਿੱਖ ਕਮਿਊਨਿਟੀ ਖੰਡਾਈ ਹੈ। ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਜਿਹੜਾ ਹੈਗਾ ਦੋਸ਼ ਜਿਹੜਾ ਤੁਹਾਡੇ ਉੱਤੇ ਲੱਗਦਾ ਵੀ ਤੁਸੀਂ ਆਹ ਕੰਮ ਜਿਹੜਾ ਸਾਡਾ ਕੀਤਾ। ਸੋ ਸਾਡਾ ਸਰਮਾਇਆ ਤੁਸੀਂ ਲੁੱਟ ਕੇ ਲੈ ਆਏ ਹੋ। ਅੱਜ ਇਹ ਰੇਸਿਸਟ ਅਟੈਕ ਜਿਹੜਾ ਇੱਕ ਹੋਣਾ, ਇਹ ਆਪਾਂ ਇਹ ਕਹਿ ਲਈਏ ਵੀ ਇਹਨੂੰ ਹਲਕੇ ਦੇ ਵਿੱਚ, ਮੈਂ ਦੁਬਾਰਾ ਕਹਿ ਦਿੰਦਾ, ਨਹੀਂ ਲੈਣਾ ਚਾਹੀਦਾ। ਇੰਗਲੈਂਡ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖਾਂ ਨੂੰ ਇਸ ਘਟਨਾ ਨੂੰ ਕੰਡੈਮ ਕਰਨਾ ਚਾਹੀਦਾ ਤੇ ਇਹਦੇ ਉੱਤੇ ਵੱਡਾ ਸਖਤ ਸਟੈਂਡ ਲੈ ਕੇ ਸਰਕਾਰ ਨੂੰ ਚਾਹੀਦਾ ਕਿ ਇਹਦੇ ਉੱਤੇ ਪ੍ਰਾਇਓਰਿਟੀ ਦੇ ਤੌਰ ਦੇ ਉੱਤੇ ਤੇ ਐਕਸ਼ਨ ਲਿਆ ਜਾਵੇ ਤਾਂ ਕਿ ਅਗਲਾ ਕੋਈ ਇਸ ਤਰ੍ਹਾਂ ਦੀ ਘਟਨਾ ਜਿਹੜੀ ਨਾ ਵਾਪਰੇ, ਕਿਉਂਕਿ ਸਾਡੇ ਤਾਂ ਇੱਥੇ ਬਹੁਤ ਸਾਰੇ ਲੋਕ ਵਸਦੇ ਆ, ਸਾਡੇ ਤਾਂ ਬੱਚੇ ਇਹ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਸਾਡੇ ਤਾਂ ਆਮ ਕੁੜੀਆਂ ਮੁੰਡੇ ਸੜਕਾਂ ਦੇ ਉੱਤੇ ਤੁਸੀਂ ਦੇਖ ਲਓ ਘੁੰਮਦੇ ਫਿਰਦੇ ਨੇ। ਸੋ ਇਦਾਂ ਤਾਂ ਕੋਈ ਵੀ ਜਣਾ ਖਣਾ ਉੱਠ ਕੇ ਇਸ ਤਰ੍ਹਾਂ ਦਾ ਅਟੈਕ ਕਰੇਗਾ ਤੇ ਫਿਰ ਕਹੇਗਾ ਤੁਸੀਂ ਇੱਥੋਂ ਬਿਲੋਂਗ ਨਹੀਂ ਕਰਦੇ। ਸੋ ਇਹ ਗੱਲਾਂ ਬਹੁਤ ਜਿਹੜੀਆਂ ਨੇ ਇਸ ਵੇਲੇ ਵਾਪਰਨ ਲੱਗ ਪਈਆਂ ਨੇ ਵੈਸਟ ਦੇ ਵਿੱਚ ਵੀ, ਸਾਰੇ ਪਾਸੇ ਜਿੱਥੇ ਮੈਂ ਗੱਲ ਕਰ ਰਿਹਾ ਵਾਂ। ਸੋ ਇਹਦੇ ਬਾਰੇ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਮਾਪਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ, ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਅਵੇਅਰਨੈਸ ਫੈਲਾਉਣ ਦੀ ਲੋੜ ਹੈਗੀ ਹੈ ਜੀ।
ਬਿਲਕੁਲ ਦਲਜੀਤ ਸਿੰਘ ਜੀ, ਕਾਫੀ ਕਹਿ ਲਓ ਕਿ ਤੁਸੀਂ ਜਾਗਰੂਕ ਕਰਦੇ ਹੋ ਜੋ ਪੂਰੇ ਕਹਿ ਲਓ ਕਿ ਡਾਇਸਪੋਰਾ ਵਿੱਚ ਵਸਦੇ ਪੰਜਾਬੀਆਂ ਨੂੰ। ਸੋ ਤੁਹਾਨੂੰ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ। ਤੇ ਮੈਂ ਫਿਰ ਇੱਕ ਵਾਰੀ ਬੇਨਤੀ ਕਰ ਦਵਾਂ ਕਿ ਇਹਦੇ ਉੱਤੇ ਆਪਾਂ ਵੱਧ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਤੇ ਲਿਖੀਏ, ਇਸ ਘਟਨਾ ਨੂੰ ਇਸ ਤਰ੍ਹਾਂ ਨਾ ਜਾਣ ਦਈਏ ਹਲਕੇ ਦੇ ਵਿੱਚ, ਕਿਉਂਕਿ ਭਵਿੱਖ ਤੈਅ ਕਰੇਗਾ ਇਸ ਘਟਨਾ ਤੋਂ ਜੇਕਰ ਅਸੀਂ ਕੋਈ ਸਿੱਖਿਆ ਨਾ ਲਈ ਤਾਂ। ਜੀ।
ਜੀ, ਤੇ ਇਸ ਦੇ ਨਾਲ ਹੀ ਹੁਣ ਪ੍ਰਾਈਡ ਪੰਜਾਬ ਟੀਵੀ ਦੇ ਦਰਸ਼ਕਾਂ ਨੂੰ ਇਜਾਜ਼ਤ ਲਵਾਂਗੇ। ਧੰਨਵਾਦ।